ਦੀਪਕ ਜੀ, ਹੁਣ ਤੁਹਾਡੇ ਫਾਲੋਅਰਸ ਕਾਫੀ ਅੱਛੇ ਨੇ Instagram ਤੇ, ਤੇ ਹੁਣ ਲੱਗਦਾ ਤੁਹਾਨੂੰ ਕਿ ਫਾਲੋਅਰਸ ਦੇ ਕਰਕੇ ਕੰਮ ਵੀ ਬਹੁਤ ਮਿਲ ਰਿਹਾ ਤੁਹਾਨੂੰ?
ਐਕਚੁਅਲੀ ਮੈਂ ਤਾਂ ਇਹ ਚੀਜ਼ ਬਹੁਤ ਫੇਸ ਕੀਤੀ ਹੈ ਮੈਮ, ਕਿ ਇੱਦਾਂ ਕਿ ਕਈ ਵਾਰ ਮਤਲਬ you were in final stages ਨਾ, ਆਡੀਸ਼ਨਸ ਦਿੰਦੇ ਹੋ ਤੁਸੀਂ। ਮੈਂ ਆਡੀਸ਼ਨਸ ਦਿੱਤੇ, ਕਰੈਕ ਵੀ ਹੋ ਗਏ, ਬਜਟ ਤੇ ਡਿਸਕਸ ਹੋ ਗਿਆ, ਡੇਜ਼ ਤੇ ਡਿਸਕਸ ਹੋ ਗਿਆ, ਸਾਰਾ ਕੁਝ ਹੋ ਗਿਆ। ਲਾਸਟ 'ਤੇ ਜਾ ਕੇ ਤੁਹਾਨੂੰ ਕਿਹਾ ਜਾਂਦਾ ਕਿ ਸਰ ਸੌਰੀ। ਮੈਂ ਰੀਜ਼ਨ ਪੁੱਛੂੰਗਾ ਜਾਂ ਸਾਹਮਣੇ ਮਤਲਬ ਕੁਛ ਤਾਂ ਆਪਾਂ ਜਵਾਬ ਐਕਸਪੈਕਟ ਕਰਾਂਗੇ ਨਾ।
ਹੂੰ
ਫਿਰ ਤੁਹਾਨੂੰ ਕਿਹਾ ਜਾਂਦਾ ਕਿ ਸਰ, ਫੋਲੋਅਰਸ ਨਹੀਂ ਹੈਗੇ ਤੁਹਾਡੇ ਨਾਲ, ਕਿ and you feel really bad for that ਕਿ ਯਾਰ, ਆਪਾਂ ਇੰਨੇ ਸਾਲਾਂ ਤੋਂ ਮਿਹਨਤ ਕਰ ਰਹੇ ਹਾਂ।
ਹੂੰ
ਮੈਨੂੰ ਪਰਸਨਲੀ ਨਹੀਂ ਪਸੰਦ ਸੋਸ਼ਲ ਮੀਡੀਆ, ਠੀਕ ਹੈ। ਮੈਂ ਤਾਂ ਇਸ ਤੋਂ ਪਹਿਲਾਂ ਮਤਲਬ ਛੇ ਛੇ ਮਹੀਨਿਆਂ 'ਚ ਇੱਕ ਫੋਟੋ ਅਪਲੋਡ ਕਰਦਾ ਸੀ ਸਾਲ ਬਾਅਦ, ਕਿ at least I am there, but ਕੋਈ ਸ਼ੌਂਕ ਨਹੀਂ ਹੈਗਾ ਕਿ ਮੈਂ ਆਪਣੇ ਆਪ ਨੂੰ ਉੱਥੇ ਪ੍ਰੈਜ਼ੈਂਟ ਕਰਾਂ।
ਹੂੰ
But with time you have to you know change, and change is the only constant. ਜੇ ਤੁਸੀਂ ਚੇਂਜ ਨਹੀਂ ਲਿਆਓਗੇ ਆਪਣੇ ਅੰਦਰ ਤਾਂ ਤੁਸੀਂ ਸਰਵਾਈਵ ਨਹੀਂ ਕਰ ਸਕਦੇ। ਅੱਜ ਦੀ ਡੇਟ 'ਚ ਤਾਂ ਇੰਸਟਾ, ਠੀਕ ਹੈ, YouTube, ਇਹਨਾਂ ਦਾ ਹੀ ਟ੍ਰੈਂਡ ਹੈ। ਇੱਥੋਂ ਹੀ ਲੋਕ ਇੰਨੇ ਇੰਨੇ ਪਪੂਲਰ ਹੋ ਗਏ ਆ।
ਹੂੰ
ਐਂਡ ਤੁਹਾਡੀ ਆਪਣੀ ਇੱਕ ਆਡੀਅੰਸ ਹੋਣੀ ਬਹੁਤ ਜ਼ਰੂਰੀ ਹੈ ਮੈਨੂੰ ਲੱਗਦਾ, ਤਾਂ ਹੀ ਮਤਲਬ ਤੁਹਾਨੂੰ ਹੁਣ ਮੈਂ ਜਿਵੇਂ ਥੋੜ੍ਹਾ ਥੋੜ੍ਹਾ ਜਿੱਦਾਂ ਤੁਸੀਂ ਕਹਿ ਰਹੇ ਹੋ ਨਾ ਕਿ ਆਏ ਹੋ ਇੰਸਟਾ ਤੇ, ਤੁਹਾਨੂੰ ਲੋਕ ਪਿਆਰ ਕਰਦੇ ਆ, ਫਰਕ ਤਾਂ ਪੈਂਦਾ ਮੈਮ।
ਹੂੰ
ਲੋਕ ਪੁੱਛਦੇ ਆ ਪਬਲਿਕਲੀ, ਲੋਕ ਜਾ ਕੇ ਤੁਹਾਨੂੰ you know ਮਿਲਦੇ ਆ, ਤੁਹਾਡੇ ਨਾਲ ਫੋਟੋਆਂ ਖਿਚਾਉਂਦੇ ਆ। ਬਟ ਮੈਨੂੰ ਪਰਸਨਲੀ ਇੰਨਾ ਕੋਈ ਉਹ ਨਹੀਂ ਲੱਗਦਾ ਕਿ ਹਾਂ ਮੈਂ ਬਹੁਤ ਵੱਡਾ ਤੀਰ ਮਾਰ ਲਿਆ ਜਾਂ ਕੋਈ ਜਿਵੇਂ ਸੌ ਕੇ।
ਤੁਸੀਂ ਕੰਮ ਕਰ ਰਹੇ ਹੋ ਬਸ, ਹਨਾ?
ਹਾਂ, ਮੈਂ ਮੈਂ ਬਸ ਆਪਣਾ ਕੰਮ ਕਰ ਰਿਹਾ and that makes me happy.
ਹੂੰ ਹੂੰ ਅੱਛਾ, ਮੈਂ ਦੇਖਿਆ ਨਾ ਕਿ ਤੁਹਾਡੀ ਆਡੀਅੰਸ ਨਾ ਜਿੰਨੀ ਵੀ ਜੁੜੀ ਹੋਈ ਹੈ, ਉਹ ਦਿਲ ਵਾਲੀ ਆਡੀਅੰਸ ਹੈ, ਕਿਉਂਕਿ ਸਮਾਜ ਦੇ ਉਹਨਾਂ ਮੁੱਦਿਆਂ ਨੂੰ ਤੁਸੀਂ ਚੁੱਕ ਰਹੇ ਹੋ ਜੋ ਮੈਨੂੰ ਲੱਗਦਾ ਕਿ ਸਾਡੇ ਆਸ-ਪਾਸ ਘਟਿਤ ਹੋ ਰਹੇ ਨੇ, ਪਰ ਅਸੀਂ ਉਹਨਾਂ ਨੂੰ ਮੁਨਕਰ ਹੋ ਜਾਂਦੇ ਹਾਂ, ਦੇਖਦੇ ਨਹੀਂ ਕਿ ਇਹ ਕੋਈ ਜ਼ਰੂਰੀ ਥੋੜ੍ਹੀ ਹੈ।
ਮੈਨੂੰ ਕੋਈ ਉਸ ਚੀਜ਼ ਦਾ ਉਹ ਨਹੀਂ ਹੈਗਾ। ਜੀ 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 ਜੀ
ਪਰ ਜਦੋਂ ਤੁਸੀਂ ਉਹਨਾਂ ਨੂੰ ਹਾਈਲਾਈਟ ਕਰਦੇ ਹੋ ਆਪਣੇ ਕੰਟੈਂਟ ਦੇ ਥਰੂ ਔਰ ਦਿਲ ਨੂੰ ਛੂ ਜਾਂਦੇ ਨੇ।
ਜੀ
ਇਹ ਕਿੱਦਾਂ ਕੰਟੈਂਟ ਕ੍ਰੀਏਟ ਕਰਦੇ ਹੋ?
ਆਬਵੀਅਸਲੀ ਮੈਮ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੈਂ ਜੋ ਆਪਣੇ ਆਲੇ ਦੁਆਲੇ ਚੀਜ਼ਾਂ ਹੋ ਰਹੀਆਂ ਨਾ, ਜਿਹੜੀ ਆਪਾਂ ਗੱਲ ਨਹੀਂ ਕਰਦੇ, ਜਾਂ ਕਈ ਵਾਰੀ ਕੁਛ ਐਸੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਇਗਨੋਰ ਕਰ ਦਿੰਦੇ ਹਾਂ, ਆਪਣੇ ਧਿਆਨ 'ਚ ਹੀ ਨਹੀਂ ਹੁੰਦੀਆਂ ਚੀਜ਼ਾਂ ਕਿ ਆਪਾਂ ਕਰ ਰਹੇ ਹਾਂ, ਬਟ ਉਹ ਸਾਹਮਣੇ ਵਾਲੇ ਨੂੰ ਕਿੱਦਾਂ ਹਰਟ ਕਰ ਜਾਂਦੀਆਂ ਨਾ। ਛੋਟੀਆਂ ਛੋਟੀਆਂ ਚੀਜ਼ਾਂ, ਛੋਟੇ ਛੋਟੇ ਇਸ਼ੂਜ਼ ਹੈ, ਕੁਛ ਵੱਡੇ ਇਸ਼ੂਜ਼ ਵੀ ਹੈ ਜਿਨ੍ਹਾਂ ਨੂੰ ਆਪਾਂ ਕਵਰ ਕਰਦੇ ਹਾਂ। ਬਟ ਇਹ ਤੋਂ ਪਹਿਲਾਂ ਜਦ ਮੈਂ ਸਟਾਰਟ ਕੀਤਾ ਸੀ, ਮੈਨੂੰ ਆਪਣੀ ਨੀਸ਼ ਨਹੀਂ ਪਤਾ ਸੀ ਕਿ ਮੈਂ ਕਿਹਦੇ 'ਚ ਕਰਨਾ। ਮੈਂ ਕਾਮੇਡੀ ਵੀ ਬਣਾ ਰਿਹਾ ਸੀ, ਮੈਂ ਉੱਦਾਂ ਦੀ ਰੀਲਸ ਵੀ ਬਣਾ ਰਿਹਾ ਸੀ ਜਿੱਦਾਂ ਬਾਕੀ ਬਣਾ ਰਹੇ, because we have to be in that, ਹੈ ਨਾ।
ਹੂੰ ਹੂੰ ਹੂੰ
ਆਪਾਂ ਆਪਣੇ ਆਪ ਨੂੰ ਰੱਖਣਾ ਹੈ, ਜੇ ਤੁਸੀਂ ਆ ਗਏ ਹੋ ਤਾਂ ਤੁਹਾਨੂੰ ਮੇਨਟੇਨ ਕਰਕੇ ਚੱਲਣਾ ਪੈਣਾ। ਤੇ ਫਿਰ ਥੋੜ੍ਹੇ ਟਾਈਮ ਪਹਿਲਾਂ ਮੈਨੂੰ ਰੀਅਲਾਈਜ਼ ਹੋਇਆ ਕਿ ਮੈਂ ਇਹਨਾਂ ਚੀਜ਼ਾਂ 'ਤੇ ਕਿੰਨਾ ਕੰਮ ਕੀਤਾ, ਮੇਰੇ ਕੋਲ ਕਿੰਨੇ ਸੋਰਸਿਸ ਹੈ, ਠੀਕ ਹੈ। ਮੈਂ ਜਦ ਥੀਏਟਰ ਕਰਦਾ ਸੀ, ਅਸੀਂ ਰੈਗੂਲਰਲੀ ਐਸੇ ਐਸੇ ਲੋਕਾਂ ਨੂੰ ਮਿਲਦੇ ਸੀ ਕਿ ਮਤਲਬ ਇੱਦਾਂ ਇੱਦਾਂ ਦੇ ਸੋਸ਼ਲ ਇਸ਼ੂਜ਼ ਸੁਣਨ ਨੂੰ ਮਿਲੇ ਜਾਂ ਫਿਰ ਗੱਲਾਂ ਕੀਤੀਆਂ ਲੋਕਾਂ ਨਾਲ, ਸਾਹਮਣੇ ਉਹਨਾਂ ਨੂੰ ਉਹਨਾਂ ਦੇ ਫੀਡਬੈਕ ਲਏ ਕਿ ਮਤਲਬ ਤੁਸੀਂ ਤੁਹਾਡੀਆਂ ਮਤਲਬ ਤੁਸੀਂ ਸੋਚ ਨਹੀਂ ਸਕਦੇ ਕਿ ਕੀ ਕੀ ਲੋਕਾਂ ਨਾਲ ਹੋ ਰਿਹਾ, ਕੀ ਕੀ ਵਾਪਰ ਰਿਹਾ ਉਹਨਾਂ ਨੂੰ।
ਹੂੰ
ਮੈਨੂੰ ਇਸ ਚੀਜ਼ 'ਚ ਬਹੁਤ ਜ਼ਿਆਦਾ ਉਹ ਹੁੰਦਾ ਕਿ ਜੇ ਆਪਾਂ ਐਜ਼ ਐਨ ਐਕਟਰ ਆਪਣੀ ਸੁਸਾਇਟੀ 'ਚ ਕੁਝ ਨਾ ਦਈਏ ਨਾ, ਫਿਰ ਤੁਹਾਡਾ ਮਤਲਬ ਫਾਇਦਾ ਨਹੀਂ ਐਕਟਿੰਗ the.
ਸੱਚੀ ਗੱਲ ਹੈ।
ਐਂਡ ਐਜ਼ ਐਨ ਐਕਟਰ ਵੀ ਮੈਂ ਚਾਹੁੰਦਾ ਕਿ ਜੇ in cinema, in you know digitally, ਜੇ ਜਦ ਵੀ ਮੈਂ ਕੰਮ ਕਰਦਾ ਜਾਂ ਜੋ ਵੀ ਮੈਨੂੰ ਅੱਗੇ ਫਿਊਚਰ 'ਚ ਕੰਮ ਮਿਲੇ, ਮੇਰੀ ਪੂਰੀ ਕੋਸ਼ਿਸ਼ ਹੈ ਕਿ ਮੈਂ ਇੱਦਾਂ ਦੇ ਸਬਜੈਕਟਸ ਚੂਜ਼ ਕਰਾਂ ਜਦ ਮੇਰੀ you know ਹੈਸੀਅਤ ਹੋਊਗੀ ਚੂਜ਼ ਕਰਨ ਦੀ। ਅਦਰਵਾਈਜ਼ ਇੱਦਾਂ ਦੇ ਟਾਈਮ ਤੇ ਸਟਾਰਟਿੰਗ 'ਚ ਤਾਂ ਆਪਾਂ ਚੂਜ਼ ਵੀ ਨਹੀਂ ਕਰ ਸਕਦੇ, Because ਤੁਹਾਡੇ ਕੋਲ ਆਪਸ਼ਨਸ ਨਹੀਂ ਹੁੰਦੇ।
ਹੂੰ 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 ਬਿਲਕੁਲ।
ਤੁਹਾਨੂੰ ਜੋ ਮਿਲ ਰਿਹਾ, ਤੁਹਾਨੂੰ ਹੁੰਦਾ ਕਿ ਹਾਂ, ਇੰਨੇ ਪੈਸੇ ਮੈਨੂੰ ਮਿਲ ਜਾਣਗੇ, ਇੰਨਾ ਟਾਈਮ ਮੇਰਾ ਇਹਦੇ ਨਾਲ ਸਰਵਾਈਵ ਹੋ ਜਾਊਗਾ, I should do it, ਹਨਾ?
ਹੂੰ ਹੂੰ
ਤੇ ਜਦ ਮੈਨੂੰ ਆਪਸ਼ਨਸ ਮਿਲਣ ਲੱਗ ਜਾਣਗੇ, ਮੈਂ ਡੈਫੀਨੇਟਲੀ ਉਹੀ ਸਕ੍ਰਿਪਟਾਂ ਮਤਲਬ ਚੂਜ਼ ਕਰਨਾ ਚਾਹੂੰਗਾ ਜਿੱਥੇ ਆਪਾਂ ਥੋੜਾ ਜਿਹਾ ਸੁਸਾਇਟੀ 'ਚ ਕੁਝ ਚੇਂਜ ਲਿਆ ਸਕੀਏ, ਤਾਂ ਕਿ ਮਤਲਬ ਹੁੰਦਾ ਨਾ ਇੱਕ ਇੱਕ ਇੰਟਰਨਲ ਸੈਟੀਸਫੈਕਸ਼ਨ ਹੁੰਦੀ ਹੈ।
ਹੂੰ
ਹੁਣ ਆਪਾਂ ਕੰਟੈਂਟ ਪੋਸਟ ਕਰਦੇ ਹਾਂ, ਠੀਕ ਹੈ, ਇਹ ਕੰਟੈਂਟ ਮੈਂ ਜਦ ਦਾ ਪੋਸਟ ਕਰਨਾ ਸ਼ੁਰੂ ਕੀਤਾ, ਮੈਂ ਵਿੱਚ ਦੋ ਚਾਰ ਪਹਿਲਾਂ ਵੀ ਬਣਾਇਆ ਸੀ ਇਦਾਂ ਦਾ, ਐਂਡ I realised ਕਿ ਲੋਕ ਅਪਰੀਸ਼ੀਏਟ ਤਾਂ ਕਰਦੇ ਹੀ ਕਰਦੇ ਆ, ਬਟ ਜਦ ਲੋਕ ਇਦਾਂ ਦੀ ਤੁਹਾਨੂੰ ਸਟੇਟਮੈਂਟ ਦਿੰਦੇ ਨਾ ਕਿ ਮੈਂ ਆਪਣੇ ਇੰਟਰਨੈਟ ਦਾ ਬਿੱਲ ਇਦਾਂ ਦੇ ਕੰਟੈਂਟ ਵਾਸਤੇ ਪੇ ਕਰਦਾ, ਉਹ ਤੁਹਾਨੂੰ ਬਹੁਤ ਬਹੁਤ ਮੋਟੀਵੇਟ ਕਰਦਾ ਕਿ yes, this is it.
ਵਾਹ, ਹੂੰ ਬਹੁਤ motive. ਹੂੰ
And ਇੱਕ ਹੁੰਦਾ ਨਾ, ਐਜ਼ ਐਨ ਐਕਟਰ ਤੁਹਾਨੂੰ ਕਿੱਕ ਮਿਲਦੀ ਹੈ, ਤੁਹਾਨੂੰ ਅੰਦਰੋਂ ਅੱਛਾ ਫੀਲ ਹੁੰਦਾ ਕਿ ਆਰਟਿਸਟ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਅਪਰੀਸੀਏਸ਼ਨ ਹੁੰਦੀ ਹੈ।
ਹੂੰ ਸੈਕਿੰਡ, ਸੱਚੀ।
ਪੈਸਾ ਸੈਕੰਡਰੀ ਹੈ, ਮੇਰੇ ਵਾਸਤੇ ਤਾਂ ਸੈਕੰਡਰੀ, ਸਭ ਤੋਂ ਵੱਧ ਹੁੰਦੀ ਹੈ ਅਪਰੀਸੀਏਸ਼ਨ। ਤੁਹਾਨੂੰ ਕਿਹੜਾ ਜਿਹੜੇ ਬੰਦੇ ਨੂੰ ਤੁਸੀਂ you know ਤੁਸੀਂ ਅਸਪਾਇਰ ਕਰਦੇ ਹੋ, ਤੁਸੀਂ ਇਨਸਪੀਰੇਸ਼ਨ ਲੈਂਦੇ ਹੋ ਜਿਹੜੇ ਬੰਦੇ ਤੋਂ, ਠੀਕ ਹੈ, ਉਹ ਬੰਦਾ ਜੇ ਤੁਹਾਡੀ ਤਾਰੀਫ ਕਰਦੇ ਜਾਂ ਉਹ ਬੰਦਾ ਤੁਹਾਡਾ ਕੰਟੈਂਟ ਲਾਈਕ ਕਰਦੇ, ਠੀਕ ਹੈ, that is your appreciation, ਠੀਕ ਹੈ। ਉਹ ਉਹ ਚੀਜ਼ਾਂ ਤੁਹਾਨੂੰ ਖੁਸ਼ੀ ਦਿੰਦੀਆਂ, ਉਹ ਉਹ ਤੁਹਾਡੀ ਇੰਟਰਨਲ ਹੈਪੀਨੈਸ ਨੂੰ ਨਾ ਐਕਸਟ੍ਰੀਮ ਤੇ ਲੈ ਕੇ ਜਾਂਦੀਆਂ। ਬਟ
ਹੂੰ ਕਿਸੇ ਦੇ ਜ਼ਿਹਨ ਦੇ ਵਿੱਚ ਥਾਂ ਬਣਾਉਣਾ ਨਾ ਅ, ਔਖਾ ਨਹੀਂ ਹੈ, ਪਰ ਜੇ ਤੁਸੀਂ ਮਿਹਨਤ ਨਹੀਂ ਕਰਦੇ ਤਾਂ ਬਹੁਤ ਔਖਾ ਹੈ।
ਜੀ ਜੀ
ਤੁਸੀਂ ਮਿਹਨਤ ਕੀਤੀ ਤੇ ਹੁਣ ਤਬਾਹ ਮੂਵੀ ਦੇ ਵਿੱਚ ਤੁਸੀਂ ਨਜ਼ਰ ਆਏ।
ਜੀ
ਤਬਾਹ ਮੂਵੀ ਦਾ ਮਿਲਣਾ ਵੀ ਇੱਕ ਜਰਨੀ ਤੋਂ ਘੱਟ ਨਹੀਂ ਰਿਹਾ ਹੋਏਗਾ, ਕਿਉਂਕਿ ਇੰਨੀ ਮਿਹਨਤ ਕਰਕੇ ਫਿਰ ਜਾ ਕੇ ਇੱਕ ਮੂਵੀ ਮਿਲਣੀ ਹੈ ਨਾ।
ਜੀ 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 ਜੀ
ਤੇ ਕਿਵੇਂ ਦਾ ਐਕਸਪੀਰੀਅੰਸ ਰਿਹਾ parmish verma ਦੇ ਨਾਲ ਕੰਮ ਕਰਨ ਦਾ?
ਵਧੀਆ ਐਕਸਪੀਰੀਅੰਸ ਸੀਗਾ ਮੈਮ, ਬਹੁਤ ਡਾਊਨ ਟੂ ਅਰਥ ਹੰਬਲ ਹੈਗੇ ਭਾਜੀ। ਤੇ ਮੇਰੀ ਤਾਂ ਕਾਫੀ ਟਾਈਮ ਤੋਂ ਕੋਸ਼ਿਸ਼ ਸੀ ਕਿ ਮੈਂ ਪੰਜਾਬੀ ਇੰਡਸਟਰੀ 'ਚ ਵੀ ਕੰਮ ਕਰਾਂ। ਮੈਂ ਕਾਫੀ ਜਗ੍ਹਾ ਆਡੀਸ਼ਨਸ ਦਿੱਤੇ, ਬਟ ਮੇਜਰਲੀ ਆਪਣੀ ਇੰਡਸਟਰੀ ਥੋੜ੍ਹੀ ਇੱਦਾਂ ਡੋਮੀਨੇਟ ਕਰਦੀ ਹੈ ਕਿ ਸਾਰੇ ਸਿੰਗਰਸ ਤੇ ਸਾਰੇ you know ਉਹੀ ਐਕਟ ਕਰ ਰਹੇ ਆ, ਐਕਟਰਸ ਨੂੰ ਬਹੁਤ ਘੱਟ ਚਾਂਸ ਮਿਲਿਆ, ਪਰ ਜਿਨ੍ਹਾਂ ਨੂੰ ਹੁਣ ਮਿਲਿਆ ਉਹ ਅੱਛਾ ਕਰ ਰਹੇ ਆ।
ਹੂੰ
ਜਿਵੇਂ ਕਿ ਧੀਰਜ ਕੁਮਾਰ ਇੱਕ ਅੱਛੇ ਐਕਟਰ ਹੈ, ਥੀਏਟਰ ਬੈਕਗਰਾਉਂਡ ਤੋਂ ਹੈ, ਜਗਜੀਤ ਸੰਧੂ ਬਹੁਤ ਵਧੀਆ ਕਰ ਰਹੇ ਆ, ਤੇ ਉਹਨਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਮੋਟੀਵੇਟ ਹੋਏ ਹਾਂ ਆਪਾਂ ਵੀ ਕਿ ਹਾਂ, ਥੀਏਟਰ ਵਾਲੇ ਲੋਕ ਆ ਰਹੇ ਇੰਡਸਟਰੀ 'ਚ ਨਾ, ਐਕਟਿੰਗ ਕਰ ਰਹੇ, ਐਕਟਰਸ ਵੀ ਆ ਰਹੇ।
ਹੂੰ
ਤੇ ਕਾਫੀ ਟਾਈਮ ਤੋਂ ਮੈਂ ਟਰਾਈ ਕਰ ਰਿਹਾ ਸੀ ਪੰਜਾਬੀ 'ਚ ਵੀ, ਬਟ ਇਹ ਹੈ ਕਿ ਐਂਟਰ ਕਰਨ ਦਾ ਰਾਹ ਨਹੀਂ ਮਿਲ ਰਿਹਾ ਸੀ ਮੈਨੂੰ, ਤੇ ਫਾਈਨਲੀ ਕੋਈ ਜਗ੍ਹਾ ਮਿਲੀ, ਆਪਾਂ ਆਡੀਸ਼ਨ ਦਿੱਤਾ ਤੇ ਜਿਵੇਂ ਮੀਟਿੰਗਸ ਵਗੈਰਾ ਹੋਈਆਂ ਤੇ ਹੋ ਗਿਆ। ਬਟ ਇਹ ਹੈ ਕਿ ਅੱਗੇ ਵੀ ਆ ਰਹੇ ਕੁਝ ਪ੍ਰੋਜੈਕਟਸ ਅੱਛੇ, ਹੋਣੇ ਤਾਂ ਨਹੀਂ ਮੈਂ ਦੱਸ ਸਕਦਾ, ਬਟ ਹਾਂ, ਹੈਗੀਆਂ ਕੁਝ ਚੀਜ਼ਾਂ ਪਾਈਪਲਾਈਨ 'ਚ।
ਹੂੰ ਹੂੰ ਲਾਸਟ ਦੇ ਵਿੱਚ ਇੱਕ ਸਵਾਲ ਸਭ ਦੇ ਲਈ ਪੁੱਛਣਾ ਚਾਹੂੰਗੀ, ਬੀਇੰਗ ਐਜ਼ ਅ ਬॉय, ਲੜਕਾ ਹੋਣ ਦੇ ਤੁਸੀਂ ਸਮਾਜ ਦੇ ਵਿੱਚ ਕਿਹੜੀ ਚੀਜ਼ ਚੇਂਜ ਕਰਨਾ ਚਾਹੋਗੇ ਲੜਕੀਆਂ ਲਈ?
ਜੀ ਜੀ
ਉਹਨਾਂ ਦੀ ਸੋਚ ਦੇ ਵਿੱਚ ਕਿਹੜਾ ਬਦਲਾਅ ਚਾਹੋਗੇ, ਸਮਾਜ ਦੀ ਸੋਚ?
ਆਹ ਪਹਿਲੀ ਗੱਲ ਤਾਂ ma'am, being a man, being a boy is not an easy job, ਠੀਕ ਹੈ। ਬੰਦਾ ਹੋਣਾ ਬਹੁਤ ਔਖਾ ਹੈ, ਬਹੁਤ ਅੰਡਰਰੇਟਡ ਨੇ ਮੈਨ, ਠੀਕ ਹੈ। ਕਦੀ ਉਹਨਾਂ ਨੂੰ ਨਾ ਉਹ ਡਿਜ਼ਰਵਿੰਗ ਪਿਆਰ ਮਿਲਦਾ ਹੈ, ਠੀਕ ਹੈ। ਮਾਂ ਪਿਓ ਤੋਂ ਤਾਂ ਚਲੋ ਮਿਲੂਗਾ, ਬਟ ਜਦ ਆਪਣੀ ਏਜ 'ਚ ਆ ਕੇ, ਜਿੱਦਾਂ ਤੁਸੀਂ ਪਹਿਲਾਂ ਕਿਹਾ, ਜਦ ਤੁਸੀਂ ਇੱਕ ਆਪਣੀ ਏਜ 'ਚ ਆ ਕੇ ਜਿੱਥੇ ਤੁਸੀਂ ਰਿਸਪੌਂਸਿਬਿਲਟੀਜ਼, ਠੀਕ ਹੈ, ਆਪਣੀਆਂ ਪਲੇ ਕਰਨੀਆਂ, ਸਭ ਕੁਝ ਦੇਖਣਾ, ਆਪਣੀ ਫੈਮਿਲੀ ਨੂੰ ਸਪੋਰਟ ਕਰਨਾ, ਬੰਦਿਆਂ ਨੂੰ ਨਾ ਟਾਈਮ ਹੁੰਦਾ ਉਹਨਾਂ ਕੋਲ, ਨਾ ਉਹਨਾਂ ਨੂੰ ਇਹ ਚੀਜ਼ ਮਿਲਦੀ ਹੈ, ਠੀਕ ਹੈ।
ਹੂੰ ਹੂੰ
I think ਜਿਹੜੀਆਂ ਆਪਣੇ ਸਮਾਜ 'ਚ ਆਹ ਚੀਜ਼ਾਂ ਹੈਗੀਆਂ ਨਾ ਕਿ ਰੋ ਨਹੀਂ ਸਕਦੇ ਤੁਸੀਂ, ਤੁਸੀਂ ਹੀ ਇਕੱਲੇ ਕਰਨਾ ਸਾਰਾ ਕੰਮ, ਉਹ ਚੀਜ਼ਾਂ ਚੇਂਜ ਹੋਣੀਆਂ ਚਾਹੀਦੀਆਂ। ਪਹਿਲੀ ਗੱਲ ਤਾਂ ਬੇਸਿਕ ਚੀਜ਼ਾਂ ਜਿਹੜੀਆਂ ਬੰਦਿਆਂ ਨੂੰ ਮਤਲਬ ਇੰਨਾ ਪ੍ਰੈਸ਼ਰਾਈਜ਼ ਨਾ ਕਰਨ। ਫਿਰ ਮੇਲ ਮੈਂਟਲ ਹੈਲਥ 'ਤੇ ਜ਼ਰੂਰ ਕੰਮ ਹੋਣਾ ਚਾਹੀਦਾ। ਬਹੁਤ ਅੰਡਰਰੇਟਡ ਸਟੇਟਮੈਂਟ ਹੈ, ਠੀਕ ਹੈ। ਲੋਕ ਧਿਆਨ ਹੀ ਨਹੀਂ ਦਿੰਦੇ, ਤੂੰ ਸਾਲਾ ਬੰਦਾ ਹੋ ਕੇ ਰੋਈ ਜਾਂਦਾ, ਬੰਦੇ ਰੋਂਦੇ ਆ।
ਹੂੰ
ਕਿੰਨਾ ਮਤਲਬ ਬੰਦਾ ਆਪਣੇ ਆਪ ਨੂੰ ਫਿਰ ਚੁੱਪ ਕਰਕੇ ਰੱਖ ਲੂਗਾ ਨਾ ਕਿ ਨਹੀਂ ਨਹੀਂ ਮੈਂ ਤਾਂ ਨਹੀਂ ਰੋਣਾ, ਜਾਂ ਬੰਦਾ ਜਦ ਰੋਊਗਾ ਵੀ ਨਾ ਬਿਲਕੁਲ ਸਾਈਡ ਤੇ ਜਾ ਕੇ ਰੋਊਗਾ, ਕਿਸੇ ਦੇ ਸਾਹਮਣੇ ਨਹੀਂ ਕੋਈ ਬੰਦਾ ਰੋਂਦਾ ਹੁੰਦਾ, ਠੀਕ ਹੈ। ਤੇ ਇਹ ਇਸ ਚੀਜ਼ ਨੂੰ ਨਾ ਥੋੜਾ ਆਪਣੀ ਮੈਂਟੈਲਿਟੀ ਨੂੰ ਚੇਂਜ ਕਰਨ ਦੀ ਲੋੜ ਹੈ।
ਦੂਜਾ ਮੈਂ ਇੱਕ ਹੋਰ ਚੀਜ਼ ਕਹਾਂਗੀ ਜੋ ਮੈਂ ਫੀਲ ਕੀਤੀ ਹੈ ਕਿ ਹਮੇਸ਼ਾ ਜ਼ਿੰਮੇਵਾਰੀ ਨਾ ਘਰ ਦੀ ਜ਼ਿੰਮੇਵਾਰੀ ਤੋਂ ਲੈ ਕੇ ਮਾਂ-ਪਿਓ ਦੀ ਜ਼ਿੰਮੇਵਾਰੀ ਲੜਕੇ ਨੂੰ ਹੀ ਸਮਝਿਆ ਜਾਂਦਾ ਹੈ।
ਜੀ।
ਪਿਆਰ ਚਾਹੇ ਲੜਕੀ ਨੇ ਵੀ ਲਿੱਤਾ ਹੋਵੇ, ਦੋਹਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਆਪਣੇ ਮਾਂ-ਪਿਓ ਨੂੰ ਸਾਂਭਣ ਦੀ, ਹੈ ਨਾ?
ਹੈਗੀ ਹੈ, ਦੋਨਾਂ ਦੀ ਹੈ, ਦੋਨੋਂ ਸੰਭਾਲ ਵੀ ਰਹੇ ਆ। ਕੁੜੀਆਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ।
ਹੂੰ
ਬਹੁਤ ਮੈਂ ਬਹੁਤ ਐਸੀਆਂ you know independent ਜਾਣਦਾ ਲੇਡੀਜ਼ ਨੂੰ ਜਾਂ ਕੁੜੀਆਂ ਨੂੰ ਜਿਹੜੇ ਆਪਣੇ ਪੈਰਾਂ 'ਤੇ ਮਤਲਬ ਸਟਰੋਂਗਲੀ ਖੜੀਆਂ ਹੋਈਆਂ, ਆਪਣੀ ਫੈਮਿਲੀ ਨੂੰ ਮੇਰੇ ਹਿਸਾਬ ਨਾਲ ਮੁੰਡਿਆਂ ਨਾਲੋਂ ਵੀ ਜ਼ਿਆਦਾ ਸਪੋਰਟ ਕਰਦੀਆਂ।
ਹੂੰ ਹੂੰ
ਕਈ ਵਾਰ ਤਾਂ ਮੁੰਡੇ you know ਹੁੰਦਾ ਇੱਦਾਂ ਆਪਣੇ ਸਮਾਜ 'ਚ ਕਿ ਵਿਆਹ ਹੋ ਗਿਆ, ਵਿਆਹ ਹੋਣ ਤੋਂ ਬਾਅਦ ਚੀਜ਼ਾਂ ਚੇਂਜ ਹੋ ਗਈਆਂ, wife the you know parents ਨਾਲ ਬਣ ਨਹੀਂ ਰਹੀ, ਆਪਣਾ ਸੈਪਰੇਟ ਰਹਿ ਰਿਹਾ ਹੈ, ਜਿੱਦਾਂ ਵੀ ਹੈ, ਬਟ ਕੁੜੀਆਂ ਨਹੀਂ ਛੱਡਦੀਆਂ ਆਪਣੇ ਪੇਰੈਂਟਸ ਨੂੰ। ਮੈਂ ਦੇਖਿਆ, ਆਈ ਮਤਲਬ ਸਟਰੋਂਗਲੀ ਬਲੀਵ ਕਿ they are very strong.
ਹੂੰ।
ਮਤਲਬ
ਪਰ ਸਮਾਜ ਦੀ ਸੋਚ ਕਿਤੇ ਨਾ ਕਿਤੇ ਹੈ ਨਾ ਕਿ ਸਿਰਫ ਲੜਕਾ ਹੀ ਸਾਂਭੇਗਾ, ਲੜਕੀ ਹੈ ਨਾ ਨਾ ਉਹ ਉਹ ਚੀਜ਼ change ਹੋਣੀ ਚਾਹੀਦੀ ਹੈ।
ਉਹ ਤਾਂ ਹੈ ਮੈਮ, I agree that, ਉਹ ਤਾਂ ਹੋਣੀ ਚਾਹੀਦੀ।
ਕਈ ਵਾਰ ਹੁੰਦਾ ਕਿ ਤੁਸੀਂ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੁੰਦੇ ਹੋ, ਤੁਸੀਂ ਉਨਾ ਨਹੀਂ ਕਮਾ ਪਾ ਰਹੇ ਹੁੰਦੇ ਹੋ ਨਾ, ਲੜਕੀ ਸਟਰੋਂਗ ਹੁੰਦੀ ਹੈ ਤੇ ਉਹ ਕਰ ਸਕਦੀ ਹੈ।
ਹੂੰ ਉੱਥੇ ਫਿਰ ਕਈ ਵਾਰ ਈਗੋ ਕਲੈਸ਼ਸ ਵੀ ਹੁੰਦੇ ਆ, ਹੈ ਨਾ।
ਹੂੰ ਹੂੰ
ਬਟ ਟੱਚਵੁੱਡ ਮੈਨੂੰ ਮੇਰੀ ਵਾਈਫ ਇੱਦਾਂ ਦੀ ਮਿਲੀ ਹੈ ਕਿ she is very supportive. ਉਹਨੂੰ ਉਹ ਹਮੇਸ਼ਾ ਇੱਦਾਂ ਗੱਲ ਕਰਦੀ ਕਿ ਜੇ ਤੂੰ ਤੇਰਾ ਇੱਕ ਟਾਈਮ ਨਹੀਂ ਚੱਲ ਰਿਹਾ ਤਾਂ ਮੈਂ ਵੀ ਤਾਂ ਕਰ ਸਕਦੀ ਹਾਂ।
ਹੂੰ
ਐਂਡ ਇੱਦਾਂ ਦੀ ਬਹੁਤ ਅੱਛੀਆਂ ਐਗਜ਼ਾਮਪਲਸ ਨੇ, ਐਕਟਰਸ ਬਹੁਤ ਅੱਛੇ ਅੱਛੇ ਇੱਦਾਂ ਦੇ ਜਿਨ੍ਹਾਂ ਨੂੰ ਉਹਨਾਂ ਦੀ ਵਾਈਫਸ ਨੇ ਮਤਲਬ you know ਇੱਦਾਂ ਸਪੋਰਟ ਕੀਤਾ ਤੇ ਅੱਜ ਬਹੁਤ ਵਧੀਆ ਕਰ ਰਹੇ ਆ।
ਹੂੰ ਹੂੰ
Pankaj Tripathi is one of the examples. ਉਹਨਾਂ ਦੀ ਵਾਈਫ ਨੇ ਉਹਨਾਂ ਨੂੰ ਬਹੁਤ ਟਾਈਮ ਸਪੋਰਟ ਕੀਤਾ।
ਹੂੰ
ਐਂਡ I ਆਈ ਮਤਲਬ ਮੈਨੂੰ ਇੱਦਾਂ ਮਤਲਬ ਲੱਗਦਾ ਕਿ ਜਿਵੇਂ ਆਪਣੇ ਸਮਾਜ 'ਚ ਨਾ ਇੱਦਾਂ ਗੱਲ ਕਰ ਦਿੰਦੇ ਕਿ ਬੰਦਾ ਵਿਹਲਾ ਤੁਰਿਆ ਫਿਰਦਾ ਹੈ, ਜਨਾਨੀ ਕਮਾਈ ਜਾਂਦੀ ਹੈ, ਤੂੰ ਕਿਸ ਕੰਮ ਦਾ ਬੰਦਾ, ਹੈ ਨਾ।
ਹੂੰ
ਤੇ ਜੇ ਬੰਦੇ ਨੇ ਸਾਰੀ ਮਤਲਬ ਇੰਨੇ ਸਾਲਾਂ ਤੋਂ ਰਿਸਪੌਂਸਿਬਿਲਟੀ ਚੱਕਦਾ ਆ ਰਿਹਾ, ਹੁਣ ਕੁੜੀਆਂ ਨੇ ਵੀ ਬਰਾਬਰ ਹੱਥ ਰੱਖਿਆ ਤਾਂ ਉਹ 'ਚ ਕੀ ਮਾੜਾ, ਜੈਂਡਰ ਤਾਂ ਆਪਣ ਆਪਣੇ ਬਣਾਏ ਹੋਏ ਆ, ਆਪਾਂ ਉਹਨੂੰ ਕ੍ਰੀਏਟ ਕਰਦੇ ਹਾਂ ਡਿਫਰੈਂਸਸ ਕਿ ਹਾਂ, ਤੂੰ ਨਹੀਂ ਰਾਤ ਨੂੰ ਨਿਕਲਣਾ ਨਾ ਬਾਹਰ, ਤੂੰ ਤਾਂ ਜਾ ਸਕਦਾ।
ਬਿਲਕੁਲ ਸਹੀ ਗੱਲ ਹੈ। ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਆਪਣੀ ਹੈ। ਜੇ ਆਪਾਂ ਦੋਨਾਂ ਨੂੰ ਇਕੁਐਲਿਟੀ, ਹੁਣ ਕੱਲ ਪਰਸੋਂ ਮੈਂ ਤੇ ਮੇਰੀ ਵਾਈਫ ਇੱਕ ਵਾਰ ਇੱਕ ਚੀਜ਼ ਬਾਰੇ ਗੱਲ ਕਰ ਰਹੇ ਸੀ ਕਿ ਜਦ ਉਹ ਆਪਣੇ ਸਕੂਲ ਏਜ 'ਚ ਜਾਂ ਕਾਲਜ ਟਾਈਮ 'ਚ ਸੀਗੀ ਨਾ, ਤਾਂ ਇੰਨਾ ਅਲਾਉ ਨਹੀਂ ਕਰਦੇ ਸੀ ਘਰ ਦੇ ਕਿ ਟਾਈਮ ਤੇ ਘਰੇ ਆਉਣਾ। But once you are earning, ਤੁਸੀਂ ਇੰਡੀਪੈਂਡੈਂਟ ਹੋ ਜਾਂਦੇ ਹੋ, ਤੁਸੀਂ ਰਿਸਪੌਂਸਿਬਲ ਬਣ ਜਾਂਦੇ ਹੋ, ਤੁਹਾਡੇ ਪੇਰੈਂਟਸ ਵੀ ਤੁਹਾਨੂੰ ਕਹਿਣਾ ਛੱਡ ਦਿੰਦੇ।
ਸੱਚੀ।
ਠੀਕ ਹੈ, ਫਿਰ ਇਹ ਚੇਂਜ ਕੀ ਹੈ? ਚੇਂਜ ਸਿਰਫ ਇਸੇ ਚੀਜ਼ ਦਾ ਨਾ ਕਿ ਹੁਣ ਤੁਸੀਂ ਕਮਾਉਣ ਲੱਗ ਗਏ ਹੋ, ਤੁਹਾਡੀ ਇੱਜ਼ਤ ਭਾਵੇਂ ਉਹ ਮੁੰਡਾ ਭਾਵੇਂ ਕੁੜੀ ਹੈ, ਸਮਾਜ 'ਚ ਤਾਂ ਹੀ ਹੈ ਜੇ ਤੁਸੀਂ ਕਮਾਉਂਦੇ ਹੋ।
ਹੂੰ
ਐਂਡ I think ਕਿ ਬੰਦਿਆਂ ਨੂੰ ਵੀ ਉਨੀ ਰਿਸਪੌਂਸਿਬਿਲਿਟੀ ਸ਼ੇਅਰ ਕਰਨੀ ਚਾਹੀਦੀ। ਜੇ ਤੁਸੀਂ ਘਰੇ ਬੈਠੇ ਹੋ, ਠੀਕ ਹੈ, ਤੁਹਾਡਾ ਕੰਮ ਇੰਨਾ ਨਹੀਂ ਸਟਰੋਂਗਲੀ ਚੱਲ ਰਿਹਾ, ਵਾਈਫ ਦਾ ਚੱਲ ਰਿਹਾ, ਤੇ at least you should you know help out in domestic things, ਘਰ ਦੇ ਵਿੱਚ ਹੈਲਪ ਕਰੋ।
ਹੂੰ ਹੂੰ ਦੀਪਕ, ਤੁਹਾਡੇ ਨਾਲ ਗੱਲ ਕਰਕੇ ਬਹੁਤ ਮਜ਼ਾ ਆਇਆ। ਬਹੁਤ ਸਾਰੀਆਂ ਚੀਜ਼ਾਂ ਜੋ ਸਮਾਜ ਦੇ ਵਿੱਚ ਛਿਪੀਆਂ ਹੋਈਆਂ ਸੀ, I think ਸਾਰੇ ਮਹਿਸੂਸ ਕਰਦੇ ਸੀ, ਉਹ ਅਹ, ਕਿਤੇ ਸਾਹਮਣੇ ਨਹੀਂ ਆਈਆਂ, ਤੁਸੀਂ ਉਹ ਸਾਰੀਆਂ ਉਜਾਗਰ ਕੀਤੀਆਂ ਅੱਜ।
ਜੀ, Thank you ma'am,
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਔਰ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਨਾ, ਤੁਸੀਂ ਬਹੁਤ ਅੱਗੇ ਤੱਕ ਜਾਓਗੇ ਔਰ ਮੈਨੂੰ ਲੱਗਦਾ ਕਿ ਇੱਕ ਟਾਈਮ ਇੱਦਾਂ ਦਾ ਵੀ ਆਏਗਾ ਕਿ ਵੱਡੇ ਪਰਦੇ ਦੇ ਉੱਤੇ ਲੀਡ ਰੋਲ ਦੇ ਉੱਤੇ ਅਸੀਂ ਦੇਖਾਂਗੇ deepak narang, ਹੈ ਨਾ?
thank you so much ma'am,
ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਸਮਾਂ ਦਿੱਤਾ।
thank you ma'am, thank you, pleasure.
Deepak Narang ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ। ਜ਼ਿੰਦਗੀ ਕਮਾਲ ਹੈ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਆਪਣੀ ਦਿਲ ਦੀਆਂ ਸਾਂਝੀਆਂ ਕੀਤੀਆਂ ਨੇ। ਸੋ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜੋ ਸਮਾਜ ਦੇ ਨਾਲ ਅ, ਉੱਭਰ ਕੇ ਬਾਹਰ ਆ ਰਹੀਆਂ ਨੇ, ਸਮਾਜ ਦੀਆਂ ਚੁਣੌਤੀਆਂ ਨੂੰ ਹੱਸ ਕੇ ਸਹਿ ਰਹੇ ਨੇ ਤੇ ਬਹੁਤ ਕੁਝ ਕਰ ਰਹੇ ਨੇ, ਉਹਨਾਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਰੂਬਰੂ ਕਰਵਾਉਂਦੇ ਰਹਾਂਗੇ। ਤੁਸੀਂ Sirnawan ਟੀਵੀ ਦੇ ਨਾਲ ਜੁੜੇ ਰਹਿਣਾ ਨੇ ਤੇ ਸਾਨੂੰ ਬਹੁਤ ਪਿਆਰ ਦੇਣਾ ਹੈ। ਰੱਬ ਰਾਖਾ।